ਇੱਕ ਮਿੰਟ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਲਓ ਭਾਜੀ, ਆਹ ਵੇਖ ਲਓ, ਇੱਥੇ ਦੇ ਇੱਥੇ ਰਹਿ ਚੱਲੇ ਚਾਚਾ ਜੀ ਫੇਰ।
ਇੱਕ ਮਿੰਟ ਵੀਰ ਜੀ ਜ਼ਰਾ। ਇਹਨਾਂ ਜੋਗੇ ਇਹਨਾਂ ਨੂੰ ਦੇਣ ਵਾਸਤੇ ਭਾਜੀ ਤੁਹਾਡਾ ਤਿੰਨ ਸੌ ਆ।
ਹੈਂ, ਤਾਂ ਬੀਬੀਆਂ ਕੀ ਕਰਤਾ ਇਹਨਾਂ ਨੇ, ਬੀਬੀਆਂ ਕੀ ਕਰਤਾ ਵਾ ਵੇਖੋ।
ਕਿੰਨਾ ਖਰਚਦਾ ਇਹ? ਸਤਾਰਾਂ ਹਜ਼ਾਰ।
ਹੈਂ, ਸਤਾਰਾਂ ਹਜ਼ਾਰ ਸੋਹਣਿਆ ਕਰ ਦਿੱਤਾ ਈ ਉਹ।
ਆਹੋ।
ਤੇ ਜਿਹੜੇ ਕੁੜਤੇ ਉਧਰ ਲਏ ਉਹ ਵੱਖਰੇ ਆ। ਲੈ ਜੀ, ਮਾਰਕੀਟ ਵੇਖੋ ਐ। ਵਾਹ ਜੀ ਵਾਹ। ਹੋਰ ਭਾਜੀ ਠੀਕ ਠਾਕ ਜੀ?
ਮੇਰਾ ਵੀਰ ਆਓ, ਵਧੀਆ ਬੋਸਕੀ ਦੀ ਵਧੀਆ, ਤੁਸੀਂ ਸੁਣਾਓ ਮੇਰਾ ਵੀਰ, ਠੀਕ ਹੋ?
ਇਹ ਕੀ ਜੀ ਆਪਣਾ ਕੁੜਤੇ?
ਭਾਜੀ ਆ ਦੁਪੱਟੇ ਚੁੰਨੀਆਂ ਜੀ, ਆ ਕੁੜਤਾ ਪਜਾਮਾ ਜੇ ਬੋਸਕੀ ਦਾ, ਦੋ ਘੋੜਾ ਬੋਸਕੀ, ਦੋ ਘੋੜਾ ਬੋਸਕੀ।
ਅੱਛਾ ਜੀ, ਬੋਸਕੀ ਦਾ ਨਾ, ਇਹ Pakistan ਦਾ ਮਸ਼ਹੂਰ ਆ ਨਾ ਕੁੜਤਾ ਪਜਾਮਾ।
ਆਹ ਦੇਖੋ ਮਾਰ ਕੇ ਆਲਾ ਦੋ
ਇੱਧਰ ਆ ਕੋਠੇ
ਹਾਂ, ਸਹੀ ਹੈ ਜੀ।
ਘੋੜਾ ਬੋਸਕੀ ਓਰੀਜਨਲ ਵਾਲੀ ਜੈਨੂਇਨ ਚੀਜ਼,
ਭੈਣ ਜੀ, ਤੁਸੀਂ ਅੰਦਰ ਪਾਕਿਸਤਾਨੀ
ਇਹਦਾ ਕੀ ਰੇਟ ਵਾ ਇੱਧਰ, ਕੀ ਰੇਟ ਚੱਲਦਾ ਏ?
ਮੇਰਾ ਵੀਰ ਤੂੰ ਪਸੰਦ ਕਰ, ਰੇਟ ਲਾ ਲਾਂਗੇ ਜਿਸ ਤਰ੍ਹਾਂ ਮੇਰਾ ਵੀਰ
ਭੈਣ ਜੀ।
ਹੂੰ,
ਕਹੇਗਾ।
ਇਹ ਭੈਣੇ, ਤੂੰ ਅੰਦਰ ਆ, ਸੂਟ ਵਿਖਾਵਾਂ ਤੈਨੂੰ।
ਚੀਜ਼ ਅੱਛੀ ਕੁਆਲਿਟੀ ਦੀ ਹੋਏਗੀ।
ਆਓ ਅੰਦਰ, ਸੂਟ
ਸਹੀ ਹੈ ਜੀ,
ਇਹਦੇ ਚ ਦੋ ਕਲਰ ਆਉਂਦੇ ਨੇ, ਇੱਕ ਆਫ ਵਾਈਟ ਤੇ ਇੱਕ ਕਰੀਮ,
ਦੇਖੋ, ਇੱਧਰ ਆਓ। ਉਹ ਪਰਿਆਂ ਦੀ ਲੰਘ ਆਓ।
ਸਹੀ ਹੈ ਜੀ, ਸਹੀ ਆ।
ਦੋ ਕਲਰ ਹੁੰਦੇ ਨੇ।
ਆਓ ਇੱਧਰ ਨੂੰ ਲੰਘ ਕੇ ਅੰਦਰ ਆ ਜਾਓ।
ਫੇਮਸ ਚੀਜ਼ ਹੈ Pakistan ਦੀ, ਨਾ ਖਰਾਬ ਹੁੰਦਾ, ਨਾ ਛਿੱਜਦਾ, ਨਾ ਬੋਰ ਆਉਂਦੀ ਹੈ।
ਆ ਜਾਓ ਮੇਰੀ ਭੈਣ,
ਬੋਸਕੀ ਵੀਰ ਜੀ, ਦੋ ਘੋੜਾ।
ਆ ਜਾਓ ਭੈਣ ਜੀ। ਚੁੰਨੀਆਂ, ਦੁਪੱਟੇ, ਸੂਟ ਜੋ ਮਰਜ਼ੀ ਵੇਖੋ, ਆ ਜਾਓ।
ਲਓ ਜੀ,
ਸਾਡੇ ਕੋਲ ਵੈਸੇ ਡਿਜ਼ਾਈਨ ਵੇਖ ਲਓ, ਤੁਹਾਨੂੰ ਰੇਟ
ਬਾਜ਼ਾਰ ਵੇਖੋ ਜੀ, ਬਾਜ਼ਾਰ ਇੱਧਰ gurdwara ਸਾਹਿਬ ਦੇ, kartarpur sahib ਦੇ। ਸੋਹਣਿਆ ਕੁੜਤਾ ਲੈਣਾ ਵਾ ਹੈਂ?
ਇੰਡੀਅਨ ਤੇਰਾਂ ਸੌ ਦਾ
ਯਾਰ ਰਣਵੀਰ ਰਣਵੀਰ ਨੂੰ ਵਿਖਾਉਣ ਡਿਆ।
ਇਹ ਬਣ ਜਾਣਾ ਛੱਤੀ।
ਲਓ ਜੀ, ਇਹ ਹੋਰ ਦੁਕਾਨ ਆ ਗਈ ਜੀ ਇੱਕ
ਹਾਂਜੀ, ਫੇਮਸ ਮਸ਼ਹੂਰ ਕੱਪੜਾ Pakistan ਦਾ ਵੀਰੇ ਬਹੁਤ।
Pakistan ਦਾ ਨਾ।
ਹਾਂਜੀ, ਪ੍ਰੈਸ ਨਹੀਂ ਕਰਨਾ ਪੈਂਦਾ। ਛੇ ਸੌ ਦਾ ਸੂਟ ਇੰਡੀਆ ਦਾ ਛੇ ਸੌ।
ਵਧੀਆ ਜਿਹਾ ਕੁੜਤਾ ਪਜਾਮਾ, ਵੱਟ ਨਹੀਂ ਪੈਂਦਾ ਇਹਨੂੰ ਕੋਈ।
ਸੱਤ ਅੱਠ ਸੌ ਦਾ ਦੇ ਦੇ, ਮੈਂ ਅੱਜ ਦੇ ਛੇ ਸੌ ਦਾ।
ਅਸੀਂ ਵੀ ਅਸੀਂ ਵੀ ਇਕੱਠੇ ਲੈਣ ਲੱਗੇ ਨਾ ਤਿੰਨ ਚਾਰ
ਕਿੰਨੇ ਸੂਟ ਲੈਣੇ ਜੀ?
ਚਾਰ।
ਚਾਰ ਲੋਗੇ ਤਾਂ ਪੰਜ ਸੌ ਲਾ ਲੈਣੇ। ਜਾਓ, ਕਿਹੜਾ ਰੰਗ ਲੈਣਾ ਜੀ?
ਮਾਮਾ ਜੀ
ਇੰਡੀਅਨ ਕਿੰਨੇ?
ਇੱਧਰ ਆਓ, ਤੁਸੀਂ ਬਹਿ ਗਏ ਜੇ।
ਕਰੀਮ ਲੈਣਾ ਜੀ, ਚਿੱਟਾ?
ਚਾਚਾ ਜੀ ਉਧਰ ਲਓ ਬੋਸਕੀ ਦਾ ਸੂਟ, ਵੱਟ ਨਹੀਂ ਜੇ ਪੈਣਾ ਕੋਈ ਵੀ। ਸੋਹਣਿਆ ਓਏ, ਓ ਸੋਹਣੇ। ਲਓ ਜੀ, ਬੀਬੀਆਂ ਬੀਬੀਆਂ ਡਟ ਗਈਆਂ ਜੇ ਇੱਥੇ ਹੀ। ਇਹ ਗੋਲ ਹੱਟੀਆਂ ਵਾਂਗੂ ਹੁਣ ਨਹੀਂ ਉੱਠਦੀਆਂ ਹੈ ਚਾਚਾ ਜੀ, ਗੋਲ ਹੱਟੀਆਂ ਵਾਂਗੂ ਮੈਂ ਹੁਣ ਨਹੀਂ ਉੱਠਦੀਆਂ ਇਹ। ਆ ਇੱਧਰ ਹੋਰ ਤਰ੍ਹਾਂ ਹੋਣ ਡਿਆ ਚਾਚੀ, ਇੱਧਰ ਚਾਚੀ ਜੀ, ਚਾਚੀ ਜੀ ਇੱਧਰ ਵੇਖੋ, ਹੋਰ ਤਰ੍ਹਾਂ ਹੋਣ ਡਿਆ ਜੀ। ਲਓ ਜੀ, ਆਹ ਬਾਜ਼ਾਰ 'ਚ ਆ ਤੇ ਰੌਣਕਾਂ ਲੱਗੀਆਂ ਪੂਰੀਆਂ। ਹੈ ਸੋਹਣਿਆ, ਕੱਪੜੇ ਕੱਪੜੇ ਦਾ ਕੰਮ ਜ਼ਿਆਦਾ ਵਾ, ਕੱਪੜੇ ਦਾ। ਉਹ ਡੇ ਯਾਰ ਉਧਰ, ਉਹ ਲੱਗੇ ਆ ਉਧਰ।
ਦੇਖੋ ਦੇਖੋ, ਸਾਡੇ ਕੋਲ ਦੋ ਘੋੜਾ ਬੋਸਕੀ ਵੀ ਹੈ ਜੀ, ਜਿਹਨੂੰ ਪ੍ਰੈਸ ਦੀ ਜ਼ਰੂਰਤ ਨਹੀਂ ਹੁੰਦੀ।
ਹਾਂਜੀ ਹਾਂਜੀ, ਨਹੀਂ ਉਹ ਵੀ ਕਹਿਣ ਡਿਆਂ ਤੇ ਪ੍ਰੈਸ ਦੀ ਲੋੜ ਨਹੀਂ ਪੈਣੀ ਕੀ ਯਾਰ।
ਇੱਕ ਤੇ ਦੂਜੀ ਹੁੰਦੀ ਹੈ ਨਾ ਬੋਸਕੀ।
ਇੱਧਰ ਵੀ ਸੋਹਣੇ ਲੁੱਟ ਲਓ ਮੇਲਾ, ਲੁੱਟ ਲਓ ਮੇਲਾ, ਗੱਲ ਕਾਹਦੀ ਆ।
ਇੱਥੇ ਆ ਜਾਓ ਭੈਣ ਜੀ, ਭੈਣ ਜੀ ਤੁਹਾਡੇ ਨਾਲ ਆ, ਮੈਂ ਕਿਹਾ ਇੱਥੇ ਬਹਿ ਜਾਓ।
ਇਹ ਭਾ ਬਹਿ ਗਿਆ, ਉੱਠਣਾ ਨਹੀਂ ਮੁੜ ਕੇ ਨਾ।
ਕੋਈ ਗੱਲ ਨਹੀਂ, ਬਹਿ ਜਾਓ, ਬਹਿ ਜਾਓ।
ਵੇਖਿਓ ਵੇਖਿਓ, ਆਹ ਸੂਟ ਸਾਰੇ ਸੋਹਣੇ ਆ।
ਕਿਵੇਂ ਦੇ ਸੂਟ ਵਿਖਾ?
ਆਹ ਵਾਲਾ ਸੋਹਣਾ ਜੀ। ਆਹ ਕਿਦਾਂ ਯਾਰ ਸੂਟ ਆ ਸਾਹਮਣੇ ਵਾਲਾ?
ਇਹ ਵਾਲਾ ਭਾਜੀ ਪੰਦਰਾਂ ਸੌ ਰੁਪਏ ਦਾ ਪੂਰਾ ਸੂਟ ਵਿਦ ਚੁੰਨੀ ਕੰਪਲੀਟ।
ਹਾਂ, ਲੈਸ ਕਰਕੇ
ਸੇਲ ਜਿਹਦੇ ਤੇ ਭੈਣ ਜੀ ਸੇਲ ਲਾ ਦੇਣੀ ਹੈ ਨਾ, ਉਹਦੇ ਤੇ ਘੱਟ ਵੱਧ ਨਹੀਂ ਹੋਣਾ।
ਆ ਆ ਨਹੀਂ ਯਾਰ, ਕਰੋ ਥੋੜਾ ਬਹੁਤਾ ਤੁਸੀਂ ਹੁਣ।
ਅਸੀਂ ਮਾਨ ਸਾਨ ਕਰਾਂਗੇ, ਖਵਾਵਾਂ ਪਿਆਵਾਂਗੇ ਤੁਹਾਡਾ ਫੁੱਲ, ਪੈਸੇ ਵੱਲੋਂ ਨਹੀਂ ਕਦੀ ਸੋਚਾਂਗੇ।
ਵਾਹਿਗੁਰੂ।
ਆ ਜਾਓ ਭੈਣ ਜੀ।
ਸ਼ਾਹ ਜੀ ਹਸਨ
ਆ ਆ ਲਵਾ ਲਓ ਆਹ ਵਾਲਾ।
ਤੁਹਾਡਾ
ਤੇ ਇੱਥੋਂ ਤੱਕ ਕਿੰਨਾ ਹੋ ਗਿਆ?
ਸਾਡੇ ਪੰਦਰਾਂ ਚਾਹ ਪੀਣ ਜਾਈ ਤੇ ਪੰਦਰਾਂ ਸੌ ਬਿੱਲ ਬਣ ਜਾਣਾ।
ਤੇ ਇੱਧਰ ਇੱਧਰ ਇੱਧਰ
ਮਿਲ ਜਾਣਗੇ ਤੇ ਰੰਗ ਵੀ ਮਿਲ ਜਾਣਗੇ
ਵਾਲਾ ਜਿਹੜਾ ਪਸੰਦ
ਇਹਦੇ ਨਾਲ ਦਾ ਰੰਗ ਦਿਖਾ ਦਿਓ। ਨਹੀਂ, ਇਹ ਤੇ ਲਾ ਦੋ, ਦੋ ਲੈਣੇ ਆ।
ਆ ਆ ਵਿਖਾਇਓ ਯਾਰ।
ਯਾਰ। ਇਹ ਕਹਿ ਨਵੀਦ ਨਹੀਂ ਕਰ ਦਿੱਤਾ ਭੈਣ ਜੀ, ਫਰੈਸ਼ ਪੀਸ ਕੱਢ ਦਿੱਤਾ ਹੈ।
ਹਨਾ, ਰੰਗ ਬਦਲ। ਅੱਛਾ।
ਇਹਦਾ ਰੇਟ ਵੀ ਸਹੀ ਸਹੀ ਲਾਓ ਹੁਣ ਤੁਸੀਂ।
ਭੈਣ ਜੀ ਇਹਨੂੰ ਕਹਿੰਦਾ ਤੇ ਇੱਕ ਕਰੀਮ।
ਚਿੱਟਾ ਦੇ ਦਿਓ।
ਵਾਈਟ ਦਿਓ ਭਾਜੀ, ਵਾਈਟ
ਇਹ ਪੰਦਰਾਂ ਸੌ ਰੁਪਏ ਦਾ ਜੀ, ਉਹ ਪੰਜ ਸੌ ਰੁਪਏ ਦਾ ਜੀ, ਪੰਦਰਾਂ ਸੌ ਰੁਪਏ ਦਾ।
ਹੈਲੋ ਬਾਬਾ ਜੀ, ਬਾਬਾ ਜੀ,
ਮੈਂ ਪਹਿਲੇ ਤੁਹਾਨੂੰ ਦੱਸ ਦਿਆਂ, ਚਿੱਟੇ ਰੰਗ ਦਾ ਥਾਂ ਨੂੰ ਤਾਂ ਭਾਜੀ ਫਰਾਇਆ ਜੀ।
ਕੋਈ ਨਹੀਂ, ਆ ਕਰ ਦੋ।
ਬਾਬਾ ਅਬਦ, ਹੈਲੋ,
ਨਹੀਂ ਨਹੀਂ, ਇਹ ਨਹੀਂ, ਵਧੀਆ ਵਾਲਾ ਦਿਓ ਨਾ, ਥੱਲੇ ਪਿਆ ਇਹ
ਵਾਈਟ ਵਾਲਾ ਵਿਖਾਇਓ, ਵਾਈਟ ਵਾਲਾ।
ਆ ਕਿੱਥੇ ਰੱਖਣੇ ਨੇ?
ਵਾਈਟ ਦੇ ਲਗਾ ਉਹਦੇ ਸਿੰਘੇ ਗੱਲ ਤੇ ਬਾਬੇ ਓਏ ਐ ਨਹੀਂ ਹੈ ਬਾਬੇ ਤੇ ਬਾਬੇ ਦਾ ਉਤਲਾ ਬਸ।
ਉਹ ਬਾਬਾ ਬਚਦਾ ਪਿਆ ਮੈਨੂੰ ਦੇ।
ਉਹ ਯਾਰ ਆਹੋ ਸਟਾਫ ਉਥੋਂ ਮਗਰ ਪੰਜ ਸੌ ਦਾ ਦਿੱਤਾ ਉਹਨੇ ਵੀਰ ਨੇ।
ਪੰਜ ਸੌ ਦਾ, ਪੰਜ ਸੌ ਵਾਲਾ।
ਇਹ ਪੰਦਰਾਂ ਸੌ ਰੁਪਏ ਵਾਲਾ, ਪੰਜ ਸੌ ਵਾਲਾ ਉਹ ਪਿਆ।
ਅੱਛਾ, ਕਿਹੜਾ ਵਾ ਵਿਖਾਓ, ਉਹ ਹੈ ਕਿਹੜਾ ਵਾ? ਆਹ ਤੇ ਆਹ ਤੇ ਲਿਆ ਨਾ ਸੀ।
ਇਹ ਵੀਰ ਦਾ।
ਆਹ ਉੱਪਰ ਵਾਲਾ ਡਬਲ ਘੋੜਾ।
ਹਾਂਜੀ,
ਹਾਂ,
ਇਹਦੇ ਚ ਵੀਰ ਫਰਕ ਹੁੰਦਾ। ਇਹ ਕਿੰਨੇ ਕਰਨੇ ਜੇ?
ਅੱਛਾ ਜੀ, ਇੱਕ ਹੋਰ ਕਰ ਦੋ, ਕਰ ਦੋ।
ਇੱਕ ਹੋਰ ਕਰਨੇ ਆ? ਹਾਂ, ਇਹ ਵਧੀਆ ਇੱਕ,
ਆ ਮੁੰਡੇ ਦਾ ਕਰਨਾ ਜੇ ਇੱਕ, ਇਹਨੂੰ ਲੱਗਣਾ ਥੋੜਾ ਜਿਹਾ ਹੀ ਆ, ਵੇਖ ਲਓ।
ਇਹ ਵਧੀਆ ਵੀਰ। ਇਹ ਲੈ।
ਪੰਜ ਹੀ ਕੱਢ ਦੇਣ, ਦੋ ਬਣਾ ਲੂੰ ਯਾਰ।
ਉਹ ਯਾਰ ਜਾਣ ਦੇ ਵੀਰ, ਗੱਲ ਉਹ ਕਰੋ ਜਿਹੜੀ ਰਲਦੀ ਮਿਲਦੀ ਹੈ।
ਯਾਰ ਤੂੰ ਭਾ ਉਹ ਗੱਲ ਵੇਖ ਲੈ।
ਇਹ ਲੋ,
ਚੱਲ ਯਾਰ ਕਰਦੇ, ਤੂੰ ਵੀ ਯਾਦ ਕਰੇਗਾ। ਆ ਛੋਟੇ ਨੂੰ ਕਿੰਨਾ ਲੱਗੂਗਾ? ਇਹਨੂੰ ਇਹਨੂੰ ਵੀ ਇਹਨਾਂ ਦੇਣਾ ਫਿਰ।
ਸਾਰਿਆਂ ਨੂੰ ਵੀਰ ਇੰਨਾ ਹੀ ਲੱਗੇਗਾ।
ਆ ਵੇਖ ਯਾਰ, ਚੱਲ ਵਿੱਚੋਂ ਬਣ ਜੂ ਬਾ, ਠੀਕ ਆ।
ਇਹਦਾ ਬਣ ਜਾਏਗਾ, ਇਹਦਾ ਬਣੇਗਾ।
ਲੈ ਫਿਰ ਭਾ, ਮੈਂ ਕਿਹਾ ਵੀ ਤੁਸੀਂ ਗੱਲ ਕਾਹਦੀ ਆ ਵੀ ਤੈਨੂੰ ਯਾਦ ਕਰਾਂਗੇ ਹੁਣ ਅਸੀਂ।
ਹਾਂ, ਇਹਦਾ ਬਣੇਗਾ ਖੁੱਲਾ ਡੁੱਲਾ। ਇਹ ਲੋ, ਚੌਦਾਂ ਸੌ ਹੋਰ ਦਿਓ।
ਚਾਲੀ ਸੌ, ਬਾਈ ਦੋ ਸੌ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਲਓ ਭਾਜੀ, ਆਹ ਵੇਖ ਲਓ, ਇੱਥੇ ਦੇ ਇੱਥੇ ਰਹਿ ਚੱਲੇ ਚਾਚਾ ਜੀ ਫੇਰ।
ਇੱਕ ਮਿੰਟ ਵੀਰ ਜੀ ਜ਼ਰਾ।
ਇਹਨਾਂ ਦੇ ਇਹਨਾਂ ਨੂੰ ਦੇਣ ਵਾਸਤੇ।
ਹੈਂ, ਆ ਬੀਬੀਆਂ ਕੀ ਕਰਤਾ ਇਹਨਾਂ ਨੇ?
ਭਾਜੀ ਤੁਹਾਡਾ ਤਿੰਨ ਸੌ ਆ
ਬੀਬੀਆਂ ਕੀ ਕਰਤਾ ਵਾ ਵੇਖੋ।
ਕਿੰਨਾ ਖਰਚਦਾ ਇਹ? ਸਤਾਰਾਂ ਹਜ਼ਾਰ।
ਹੈਂ, ਸਤਾਰਾਂ ਹਜ਼ਾਰ ਸੋਹਣਿਆ ਕਰ ਦਿੱਤਾ ਈ। ਤੇ ਜਿਹੜੇ ਕੁੜਤੇ ਉਧਰ ਲਏ ਉਹ ਵੱਖਰੇ ਆ।
ਭੈਣ ਜੀ, ਇਹ ਤੋਂ ਚੇਂਜ ਕਰਾਣੇ ਨੇ, ਸਿਆ ਨਹੀਂ ਲੈਂਦੇ।
ਭਾਜੀ ਸਤਾਰਾਂ ਹਜ਼ਾਰ।